ਚੱਲ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ, ਤਾਂ ਟਾਈਮ ਵੀ ਵਾਹਵਾ ਹੋ ਗਿਆ। ਤਾਂ ਇਹ ਵੀਡੀਓ ਨਾ ਉਹਨਾਂ ਵਾਸਤੇ ਆ, ਮੇਰੇ ਭਰਾਵਾਂ ਵਾਸਤੇ ਜਿਹੜੇ ਤੂੜੀ ਤੇ ਟਰੈਕਟਰ ਲਾਉਂਦੇ ਨੇ, ਬੇਸ਼ੱਕ ਉਹ ਟਰਬੋ ਨੇ ਟਰੈਕਟਰ, ਬੇਸ਼ੱਕ ਬਿਨਾਂ ਟਰਬੋ ਤੋਂ, ਤੇ ਆਪਣੇ ਲੋਕ ਗਲਤੀਆਂ ਬਹੁਤ ਵੱਡੀਆਂ ਕਰਦੇ ਨੇ ਉਹਦੇ 'ਚ। ਇਹ ਗਲਤੀਆਂ ਅੱਜ ਤੋਂ ਨਹੀਂ ਹੋ ਰਹੀਆਂ, ਇਹ ਮਤਲਬ 20-25 ਸਾਲਾਂ ਜਦੋਂ ਦੇ ਤੂੜੀ ਵਾਲੇ ਸੀਜ਼ਨ ਲਾਉਣ ਲੱਗੇ ਨੇ ਟਰੈਕਟਰ, ਉਦੋਂ ਦੀਆਂ ਗਲਤੀਆਂ ਕਰੀ ਜਾਂਦੇ ਨੇ। ਤਾਂ ਇਹ ਗਲਤੀਆਂ ਛੋਟੀਆਂ ਨਹੀਂ ਹੈਗੀਆਂ, ਇਹ ਗਲਤੀਆਂ ਨੂੰ ਆਪਾਂ ਸੁਧਾਰ ਸਕਦੇ ਹਾਂ। ਤੁਹਾਨੂੰ ਅੱਜ ਦੱਸਦਾ ਮੈਂ ਇਹ ਚੀਜ਼ਾਂ, ਥੋੜ੍ਹਾ ਨੇੜੇ ਕਰੋ ਕੈਮਰਾ। ਇੱਕ ਤਾਂ ਇਹ ਆਪਣਾ ਜਿਹੜਾ ਫਿਲਟਰ ਆਉਂਦਾ, ਪਹਿਲਾਂ ਇਹ ਤੇਲ ਵਾਲਾ ਆਉਂਦਾ ਸੀ, ਤਾਂ ਹੁਣ ਜਿਵੇਂ ਟਰਬੋ ਟਰੈਕਟਰ ਆ ਉਹਨਾਂ ਦੇ ਸੁੱਕਾ ਆਉਂਦਾ, ਜੌਂਡੀਅਰ ਦੇ ਤਕਰੀਬਨ ਸਾਰਿਆਂ ਦੇ ਸੁੱਕਾ ਆਉਂਦਾ, ਬੇਸ਼ੱਕ 52 4 ਆ, ਬੇਸ਼ੱਕ 5310 ਟਰੈਕਟਰ। ਤਾਂ ਇਹਨੂੰ ਫਿਲਟਰ ਹੋ ਸਕੇ ਤੂੜੀ ਦੇ ਸੀਜ਼ਨ ਤੋਂ ਪਹਿਲਾਂ ਤੁਸੀਂ ਫਿਲਟਰ ਨਵਾਂ ਹੀ ਪਾਓ। ਜੇ ਆਪਣਾ ਸੀਜ਼ਨ ਵਧੀਆ ਲਾਉਣਾ, ਤੇਲ ਦੀ ਕੰਜੈਪਸ਼ਨ ਵੀ ਘਟਾਉਣੀ ਆ, ਤਾਂ ਇਸ ਚੀਜ਼ 'ਤੇ ਜ਼ਰੂਰ ਗੌਰ ਕਰਿਓ ਕਿ ਆਪਣਾ ਇਹ ਨਵਾਂ ਹੀ ਪਾਇਓ, ਕਿਉਂਕਿ ਬਾਹਲਾ ਵੱਡਾ ਖਰਚਾ ਨਹੀਂ ਹੁੰਦਾ, ਇਹ 500-700 ਦੀ ਚੀਜ਼ ਆ। ਅਤੇ ਸੀਜ਼ਨ ਆਪਾਂ ਬਹੁਤ ਲੰਮਾ ਹੁੰਦਾ ਆਪਣਾ ਤੂੜੀ ਦਾ, ਇਹ ਭਰ ਜਾਂਦਾ, ਚੋਕ ਹੋ ਜਾਂਦਾ। ਅਤੇ ਜੇ ਫਿਲਟਰ ਹੋ ਸਕੇ ਤਾਂ 2-3 ਵਾਰੀ ਦਿਨ ਦੇ ਵਿੱਚ ਸਾਫ਼ ਕਰੋ ਸੁੱਕਾ। ਸੁੱਕਾ ਜ਼ਰੂਰੀ, ਬਹੁਤ ਜ਼ਿਆਦਾ ਜ਼ਰੂਰੀ ਹੈ ਸਾਫ਼ ਕਰਨਾ। ਤਾਂ ਟਰਬੋ ਟਰੈਕਟਰ ਜਿਹੜੇ ਭਰਾ ਨਵੀਂ ਲਵਾਈ ਜਾਂਦੇ ਨੇ ਟਰਬੋ ਟਰੈਕਟਰ, ਉਹਦੇ 'ਤੇ ਵੀ ਤੁਹਾਨੂੰ ਵੀਡੀਓ ਬਣਾ ਕੇ ਦੱਸਣੀ ਆ ਕਿ ਟਰੈਕਟਰ ਗਰਮ ਹੋਣੇ ਨੇ ਅਤੇ ਤੂੜੀ ਵਾਲੇ ਸੀਜ਼ਨ 'ਚ ਤੁਹਾਡਾ ਨੁਕਸਾਨ ਹੋਣਾ ਗਾ। ਟਰਬੋ ਬੇਸ਼ੱਕ ਘਰੇ ਲਾ ਲੈਂਦਾ ਕੋਈ ਕਿਵੇਂ ਵੀ ਆ। ਤਾਂ ਥੋੜ੍ਹੀਆਂ ਤੁਹਾਨੂੰ ਨਾਰਮਲ ਚੀਜ਼ਾਂ ਇੱਕ ਵਾਰੀ ਦੱਸ ਦਈਏ। ਇੱਕ ਇਹਤੇ ਨਾ ਮੇਰੇ ਭਰਾ ਕੀ ਕਰਦੇ ਨੇ, ਚੁੰਨੀ ਲਪੇਟ ਲੈਂਦੇ ਨੇ ਇਹਦੇ ਐਂ, ਇਹਦੇ 'ਤੇ ਚੁੰਨੀ ਲਪੇਟ ਕੇ, ਚਲੋ ਤੌਲੀਆ, ਤਾਂ ਇਹਦੇ ਉੱਪਰ ਐਂ ਕਰਦੇ ਨੇ। ਪਹਿਲਾਂ ਅਸੀਂ ਕਰਦੇ ਰਹੇ ਹਾਂ ਇਹ ਗਲਤੀ, ਪਹਿਲਾਂ ਅਸੀਂ ਖੁਦ ਹੀ ਕਰਦੇ ਰਹੇ ਹਾਂ। ਤਾਂ ਇੱਥੇ ਨਾ ਚੁੰਨੀ ਲਪੇਟ ਲੈਂਦੇ ਨੇ ਮੇਰੇ ਭਰਾ, ਉਹਨਾਂ ਨੂੰ ਲੱਗਦਾ ਵੀ ਅਸੀਂ ਟਰੈਕਟਰ ਨੂੰ ਬਚਾ ਲਿਆ, ਵੀ ਸਾਡਾ ਗੰਦ ਅੰਦਰ ਨਹੀਂ ਜਾਣਾ। ਉਹਦੇ ਨਾਲ ਹੁੰਦਾ ਕੀ ਆ, ਦੇਖੋ ਜਿਹੜੀ ਇਹ ਚੀਜ਼ ਬਣੀ ਹੋਈ ਆ, ਹੁਣ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿਆਂ। ਇਹ ਆਪਣਾ ਏਅਰ ਕਲੀਨਰ ਜਿਹੜਾ ਬਣਿਆ ਹੋਇਆ, ਇਹ ਸ਼ੀਸ਼ਾ ਬਣਿਆ ਹੋਇਆ ਆਪਣਾ। ਇਹ ਸ਼ੀਸ਼ਾ ਕੋਈ ਕੰਪਨੀ ਕਮਲੀ ਨਹੀਂ ਹੈਗੀ ਵੀ ਐਂ ਬਣਾਇਆ ਉਹਨਾਂ ਨੇ। ਇਹਦੇ 'ਚ ਬਹੁਤ ਮਿਹਨਤ ਲੱਗੀ ਆ, ਬਹੁਤ ਇੰਜੀਨੀਅਰਾਂ ਦਾ ਦਿਮਾਗ ਵੀ ਲੱਗਿਆ ਇਹਦੇ 'ਚ ਕਿ ਆਪਾਂ ਕਿਵੇਂ ਧੂੜ ਘੱਟੇ ਨੂੰ ਅੰਦਰ ਜਾਣ ਤੋਂ ਰੋਕਣਾ। ਹੁਣ ਹੁੰਦਾ ਕੀ ਆ ਅਸਲ ਦੇ ਵਿੱਚ, ਇਹ ਮੇਰੀ ਗੱਲ ਨੂੰ ਗੌਰ ਨਾਲ ਸੁਣਿਓ, ਬਹੁਤ ਧਿਆਨ ਨਾਲ। ਜਦੋਂ ਆਪਣਾ ਇੱਥੋਂ ਘੱਟਾ ਭਰ ਜਾਣਾ ਇਹਦੇ 'ਚ, ਇਹਦੇ 'ਚ ਜਿਹੜਾ ਮੋਟਾ ਘੱਟਾ ਹੋਣਾਗਾ ਆਪਣਾ ਉਹੀ ਰੁਕਣਾ ਗਾ ਇਹਦੇ 'ਚ। ਅਤੇ ਜਦੋਂ ਚੁੰਨੀ ਲੱਗੀ ਹੁੰਦੀ ਆ ਉਦੋਂ ਇਹਦੇ 'ਚ ਜਿਹੜਾ ਕਚਰਾ ਹੁੰਦਾ ਉਹ ਇੱਥੇ ਖੜੀ ਜਾਂਦਾ। ਇੱਕ ਤਾਂ ਜਿਹੜਾ ਮੋਟਾ ਹੁੰਦਾ ਉਹ ਇਹਨੂੰ ਚੋਕ ਕਰ ਦਿੰਦਾ, ਇੱਕ ਤਾਂ ਉਹ ਟਰੈਕਟਰ ਨੂੰ ਨੁਕਸਾਨ ਹੋਣਾ, ਤੁਹਾਡਾ ਤੇਲ 'ਤੇ ਨੁਕਸਾਨ ਹੋਣਾ ਹੀ ਹੋਣਾ, ਤੇਲ 'ਤੇ ਤੁਹਾਡਾ ਵੱਧ ਬਲਣਾ ਗਾ, ਧੂੰਆਂ ਵੀ ਮਾਰੂ ਟਰੈਕਟਰ, ਬੇਸ਼ੱਕ ਤੁਸੀਂ ਇਹ ਕਰਕੇ ਦੇਖ ਲਿਓ। ਤਾਂ ਉਹਦਾ ਕੀ ਹੋਣਾ ਗਾ, ਇੱਥੋਂ ਜਿਹੜਾ ਆਪਣਾ ਇਹ ਬੰਦ ਹੋ ਜਾਂਦਾ, ਇਹ ਟਰੈਕਟਰ ਨੂੰ ਹਵਾ ਘੱਟ ਮਿਲਦੀ ਆ, ਧੂੰਆਂ ਕੱਚਾ ਮਾਰਨ ਲੱਗ ਜਾਂਦਾ, ਟਰੈਕਟਰ ਕਾਲਾ ਧੂੰਆਂ ਮਾਰਨ ਲੱਗ ਜਾਂਦਾ। ਤੇ ਦੂਜੀ ਕੀ ਹੁੰਦੀ ਆ, ਜਦੋਂ ਇੱਥੋਂ ਬੰਦ ਹੋ ਗਿਆ, ਚੁੰਨੀ ਲਾਈ ਹੋਈ ਆਪਣੀ, ਇੱਥੋਂ ਜਦੋਂ ਬੰਦ ਹੋ ਗਿਆ ਤਾਂ ਟਰੈਕਟਰ ਨੇ ਸਾਹ ਤਾਂ ਖਿੱਚਣਾ ਹੀ ਖਿੱਚਣਾ, ਉਹ ਤਾਂ ਕਿਤੋਂ ਮਰਜ਼ੀ ਹੱਥ ਪੈਰ ਮਾਰੂਗਾ ਬੰਦਾ, ਜੇ ਬੰਦੇ ਨੂੰ ਵੀ ਸਾਹ ਨਹੀਂ ਆਉਂਦਾ ਤਾਂ ਬੰਦਾ ਹੱਥ ਪੈਰ ਮਾਰਦਾ। ਤਾਂ ਉਹਨੇ ਕੀ ਕਰਨਾ ਗਾ, ਇੱਥੋਂ ਵੈਕਿਊਮ ਕਰਨਾ ਉਹਨੇ ਇਹ ਚੀਜ਼ ਨੂੰ, ਇੱਥੇ ਸੂਤਾ ਮਾਰਨਾ ਟਰੈਕਟਰ ਨੇ। ਜਦੋਂ ਉਹਨੂੰ ਇੱਥੋਂ ਹਵਾ ਨਾ ਮਿਲੀ ਤਾਂ ਉਹਨੇ ਘੁੰਮ ਘੁੰਮ ਕੇ ਇੱਥੋਂ ਵੈਕਿਊਮ ਕਰਕੇ ਟਰੈਕਟਰ ਨੂੰ ਅੰਦਰ ਖਿੱਚ ਲੈਣੀ ਆ। ਇੱਥੋਂ ਇਹ ਹਾਊਸ ਪਾਈਪ ਰਾਹੀਂ, ਮੈਨੀਫੋਲਡ ਰਾਹੀਂ ਆਪਣੀ ਜਿਹੜੀ ਗਰਦ ਆ ਉਹ ਸਿੱਧੀ ਪਿਸਟਨਾਂ 'ਚ ਚਲੀ ਜਾਂਦੀ ਆ। ਤਾਂ ਉਹਦਾ ਨੁਕਸਾਨ ਆਪਾਂ ਨੂੰ ਪਤਾ ਹੀ ਆ ਕਿ ਪਿਸਟਨਾਂ 'ਤੇ ਕਿੰਨਾ ਕੁ ਨੁਕਸਾਨ ਹੁੰਦਾ ਜੋ ਰੇਤਾ ਜਾਂਦਾ ਅੰਦਰ ਜਾਂਦਾ। ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਯਾਰ ਕਿਉਂ ਇਹ ਚੀਜ਼ਾਂ ਤੋਂ ਉਹ ਚੱਲਦੇ ਹਾਂ, ਵੀ ਆਪਾਂ ਸਾਫ਼ ਹੀ ਕਰਨਾ ਇਹਨੂੰ, ਦੋ ਵਾਰੀ ਕਰ ਸਕਦੇ ਹਾਂ ਦਿਨ 'ਚ। ਉਹ ਤਾਂ ਆਪਣਾ ਨੁਕਸਾਨ ਇੰਨਾ ਜ਼ਿਆਦਾ ਵੱਡਾ ਹੈਗਾ, ਉਹ ਤਾਂ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ। ਤਾਂ ਆਪਣੇ ਇੰਜਣ ਤੱਕ ਦੀ ਨੌਬਤ ਆ ਜਾਂਦੀ ਆ, ਤਾਂ ਟਰੈਕਟਰ ਗਰਮ ਵੀ ਹੁੰਦਾ ਉਹਦੇ ਨਾਲ, ਗਰਮ ਦਾ ਬਹੁਤ ਵੱਡਾ ਫਰਕ ਪੈਂਦਾ। ਤਾਂ ਬਹੁਤ ਵੀਰ ਸ਼ੋਆਂ ਲਾਹ ਲੈਂਦੇ ਨੇ, ਚਲੋ ਸਵਰਾਜ ਦੀ ਸ਼ੋਅ ਲਾਉਣੀ ਲਾਜ਼ਮੀ ਵੀ ਹੋ ਜਾਂਦੀ, ਵਿੱਚ ਚਲਾਈ ਵੀ ਜਾਂਦੇ ਨੇ ਹੁਣ ਜਿਹੜੇ ਨਵੇਂ ਭਰਾ ਚਲਾ ਰਹੇ ਨੇ। ਤਾਂ ਸ਼ੋਅ ਦੀ ਜਿਹੜੀ ਬਣਤਰ ਹੈ, ਹੁਣ ਆਪਣੀ 3630 ਦੀ ਲਾ ਲਓ, ਇਹ ਆਪਣਾ ਹੈਗਾ 2001 ਮਾਡਲ। ਸਾਨੂੰ ਤਕਰੀਬਨ ਇਸ ਟਰੈਕਟਰ ਨੂੰ 22 ਸਾਲ ਹੋ ਗਿਆ ਇਹਨੂੰ, ਸਾਡੇ ਕੋਲ ਇਸ ਟਰੈਕਟਰ ਨੂੰ 15-16 ਸਾਲ ਹੋ ਗਏ, ਤਾਂ ਇਹਦੀ ਹਜੇ ਤੱਕ ਸ਼ੋਅ ਨਹੀਂ ਲਾਹੀ ਆਪਾਂ। ਹੁਣ ਟਰਬੋ ਕਰਾ ਲਿਆ ਇਹ, ਤੇ ਪਹਿਲਾਂ ਤੋਂ ਆਪਾਂ ਇਹਦੀ ਸ਼ੋਅ ਨਹੀਂ ਲਾਹੀ। ਉਹਦਾ ਕਾਰਨ ਇਹ ਆ ਕਿ ਜਿਹੜੀ ਸ਼ੋਅ ਦੀ ਆਪਣੀ ਬਣਾਵਟ ਆ, ਹੁਣ ਇਹ ਬਣਾਵਟ ਆ, ਇਹ ਕੰਪਨੀ ਨੇ ਡਿਜ਼ਾਈਨ ਇਸ ਤਰ੍ਹਾਂ ਕੀਤੀ ਹੁੰਦੀ ਆ, ਇੱਥੋਂ ਤੱਕ ਕਵਰ ਹੁੰਦੀ ਆ ਆਪਣੀ ਸ਼ੋਅ, ਕਿ ਜਿਹੜੀ ਹਵਾ ਗਈ ਇੱਥੋਂ ਚੱਕ ਕੇ ਰੇਡੀਏਟਰ ਨੇ, ਠੰਡਾ ਤਾਂ ਦੇਖੋ ਪਾਣੀ ਨੂੰ ਕਰਨਾ ਹੀ ਕਰਨਾ ਰੇਡੀਏਟਰ ਨੇ, ਬਾਕੀ ਜਿਹੜੀ ਹਵਾ ਗਈ ਉਹ ਆਪਣੀਆਂ ਨਿਊਜ਼ਲਾਂ ਤੇ ਵੀ ਪੈਣੀ ਆ, ਇੰਜਨ ਤੇ ਵੀ ਪੈਣੀ ਆ ਹਵਾ। ਉਹ ਹਰ ਇੱਕ ਚੀਜ਼ ਨੂੰ ਮੇਨਟੇਨ ਕੀਤਾ ਹੁੰਦਾ ਹਵਾ ਨੂੰ ਆਪਣੀ ਨੂੰ, ਉਹਦੇ ਵਿੱਚ ਘੁੰਮਦੀ ਰਹਿੰਦੀ ਆ। ਤੇ ਆਪਣੇ ਵੀਰ ਕੀ ਲੱਗਦੇ ਨੇ, ਲੈ ਕੇ 500 ਰੁਪਏ ਦਾ ਪੱਤਰਾ ਇੱਥੇ ਲਾ ਦਿੰਦੇ ਨੇ ਸ਼ੋਅ ਦਾ, ਉਹ ਸਾਰੀ ਹਵਾ ਜਿਹੜੀ ਰੇਡੀਏਟਰ ਦੇ ਇੱਧਰ ਹੀ ਲੰਘੀ ਜਾਂਦੀ ਆ, ਤਾਂ ਟਰੈਕਟਰ ਉਹਦੇ ਨਾਲ ਗਰਮ ਹੋ ਜਾਂਦਾ। ਹੁਣ ਜੌਂਡੀਅਰ ਵਾਲੇ ਭਰਾ ਕੋਈ ਕਹਿ ਵੀ ਦਿੰਦੇ ਨੇ ਵੀ ਯਾਰ ਮੇਰਾ ਟਰੈਕਟਰ ਗਰਮ ਹੋਣ ਲੱਗ ਗਿਆ, ਤਾਂ ਉਹ ਲੋਕਾਂ ਨੂੰ ਹੁਣ ਹੌਲੀ ਹੌਲੀ ਪਤਾ ਲੱਗੀ ਜਾਂਦਾ, ਸਿਆਣੇ ਵੀ ਹੋਈ ਜਾਂਦੇ ਨੇ। ਤਾਂ ਇਹ ਗਲਤੀਆਂ ਸ਼ਾਇਦ ਅਸੀਂ ਵੀ ਕੀਤੀਆਂ ਹੋਣਗੀਆਂ ਪਹਿਲਾਂ, ਤੇ ਇਹ ਬਹੁਤ ਚੀਜ਼ਾਂ ਨੇ ਜਿਹੜੀਆਂ ਦੇਖਣ ਵਾਲੀਆਂ ਨੇ। ਤੇ ਇੱਕ ਮੇਰੇ ਭਰਾ ਜਿਹੜੇ ਟਰਬੋ ਲਾਉਂਦੇ ਨੇ ਤੂੜੀ ਵਾਲੇ ਸੀਜ਼ਨ ਤੇ, ਕਿਉਂਕਿ ਅੱਜ ਦਾ ਜਿਹੜਾ ਸੀਜ਼ਨ ਹੁੰਦਾ ਅੱਜ ਕੱਲ੍ਹ ਦਾ, ਉਹ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਗਰਮੀ ਵਾਲਾ ਸੀਜ਼ਨ ਹੁੰਦਾ। ਜਦੋਂ ਕੱਦੂ ਕਰਦੇ ਹਾਂ ਉਦੋਂ ਇੰਨਾ ਲੋਡ ਨਹੀਂ ਆਉਂਦਾ ਟਰੈਕਟਰ 'ਤੇ। ਅੱਜ ਕੱਲ੍ਹ ਤੂੜੀ 'ਤੇ ਆ ਕੇ ਬਹੁਤ ਜ਼ਿਆਦਾ ਲੋਡ ਆਉਂਦਾ। ਪਿਛਲੇ ਸਾਲ ਜੌਂਡੀਅਰ ਏਜੰਸੀ ਵਾਲਿਆਂ ਨੇ ਹਰ ਇੱਕ ਜੌਂਡੀਅਰ ਜਿਹਨੂੰ ਦਿੱਤਾ ਸੀ 5210 ਤੇ 5405, ਹਰੇਕ ਟਰੈਕਟਰ ਨੇ ਬਾਲਾ ਮਾਰਿਆ ਪਿਛਲੇ ਸਾਲ। ਉਹਦਾ ਕਾਰਨ ਕਈ ਨੇ ਉਹਦੇ, ਤਾਂ ਉਹ ਆਪਾਂ ਬਾਅਦ 'ਚ ਹੋਰ ਵੀਡੀਓ 'ਚ ਵੀ ਗੱਲ ਕਰਾਂਗੇ। ਤਾਂ ਇਹ ਚੀਜ਼ਾਂ ਜ਼ਿਮੀਂਦਾਰ ਨੂੰ ਵੀ ਸੋਚਣੀਆਂ ਚਾਹੀਦੀਆਂ ਨੇ। ਇਹਦਾ ਕਾਰਨ ਕੀ ਆ? ਹੁਣ ਆਪਾਂ ਸਿੰਪਲ ਟਰੈਕਟਰ ਆ ਮੇਰਾ ਇਹ, ਇਹਦੇ ਟਰਬੋ ਲਾਉਣੇ ਆ ਆਪਾਂ, ਤਾਂ ਇਹਦਾ ਕੀ ਹੋਣਾ ਗਾ, ਜਦੋਂ ਹਵਾ ਨੂੰ ਕੰਪਰੈਸ ਕਰਨਾ, ਕੁਛ ਵੀ ਕਰਨਾ, ਜੋ ਵੀ ਇਹਦੇ ਵਿੱਚ ਪ੍ਰੋਸੀਜਰ ਹੁੰਦਾ ਟਰਬੋ ਦਾ, ਉਹ ਚੱਲੀ ਜਾਣਾ। ਤੇ ਉਹਦੇ ਨਾਲ ਹੁੰਦਾ ਕੀ ਹੈ, ਟਰੈਕਟਰ ਤੇ ਪ੍ਰੈਸ਼ਰ ਜ਼ਿਆਦਾ ਬਣਦਾ, ਉਹਦੇ ਕਰਕੇ ਟਰੈਕਟਰ ਸੂਈ ਚੱਕਦਾ। ਤਾਂ ਤੂੜੀ ਵਾਲੇ ਸੀਜ਼ਨ ਵਿੱਚ ਇਹ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ। ਉਹਦਾ ਕਾਰਨ ਆਪਾਂ ਨੂੰ ਟਰਬੋ ਲਾ ਕੇ, ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਮੈਂ, ਟਰਬੋ ਲਾ ਕੇ ਉਦੋਂ ਬਾਅਦ ਉਹਦੇ ਕੂਲਿੰਗ ਸਿਸਟਮ ਤੇ ਆਪਾਂ ਕੰਮ ਕਰਨਾ ਹੈ। ਬਹੁਤ ਭਰਾ ਕਰ ਰਹੇ ਨੇ ਉਹਦੇ, ਜਿੰਨਾ ਚਿਰ ਕੂਲਿੰਗ ਸਿਸਟਮ ਤੇ ਆਪਾਂ ਕੰਮ ਨਹੀਂ ਕਰਾਂਗੇ, ਤੁਹਾਡੀ ਟਰਬੋ ਵੇਸਟ ਹੈ, ਤੁਹਾਡਾ ਇੰਜਣ ਖਤਮ ਵੀ ਕਰ ਸਕਦੀ ਹੈ ਟਰਬੋ। ਇਹ ਕੋਈ ਐਡੀ ਛੋਟੀ ਮੋਟੀ ਚੀਜ਼ ਵੀ ਨਹੀਂ ਹੈਗੀ ਕਿ ਆਪਾਂ ਹਰ ਇੱਕ ਟਰੈਕਟਰ ਦੇ ਦੱਬਤੀ ਤੇ ਆਪਾਂ ਚੱਲੀ ਤੁਰਿਆ ਵਗੋ। ਹੁਣ ਮੈਨੂੰ ਕਈ ਭਰਾਵਾਂ ਦੇ ਫੋਨ ਆਉਂਦੇ ਆ, ਵੀਰੇ ਮਹਿੰਦਰੇ ਦੇ ਟਰਬੋ ਲਾਈ ਸੀਗੀ 275 ਦੇ, ਤਾਂ ਟਰੈਕਟਰ ਗਰਮ ਹੋਣ ਲੱਗ ਗਿਆ। ਗਰਮ ਹੋਣਾ ਹੀ ਸੀ ਟਰੈਕਟਰ ਨੇ, ਕਿਉਂਕਿ ਉਹਦੀ ਜਿਹੜੀ ਇੰਜਣ ਦੇ ਹਵਾ ਜਾਣੀ ਆ ਉਹ ਡਬਲ ਹੋ ਕੇ ਜਾਣੀ ਆ, ਡਬਲ ਪਾਉਂਡ ਹੋ ਕੇ ਜਾਣੀ ਆ। 100 ਜਾਂਦੀ ਆ, 200 ਪਾਉਂਡ ਜਾਂਦੀ ਆ ਹਵਾ। ਤਾਂ ਉਹਦਾ ਕਰਕੇ ਬਰਨਿੰਗ ਵੀ ਜ਼ਿਆਦਾ ਹੁੰਦੀ ਆ ਡੀਜ਼ਲ ਦੀ, ਤਾਂ ਉਹਦਾ ਪਾਵਰ ਤੇ ਫਰਕ ਪੈਣਾ ਹੀ ਪੈਣਾ, ਤਾਂ ਗਰਮ ਟਰੈਕਟਰ ਨੇ ਹੋਣਾ ਹੀ ਆ। ਤਾਂ ਉਹਦੇ ਵਾਸਤੇ ਕੀ ਕਰਨਾ ਤੁਸੀਂ, ਇੱਕ ਤਾਂ ਜਦੋਂ ਟਰਬੋ ਲਾਉਣੀ ਆ, ਤੂੜੀ ਵਾਲੇ ਟਰੈਕਟਰ ਤੇ ਚਲਾਉਣਾ ਟਰੈਕਟਰ, ਤੂੜੀ ਵਾਲੇ ਰੀਪਰ ਤੇ ਚਲਾਉਣਾ, ਤਾਂ ਤੁਹਾਡਾ ਟਰੈਕਟਰ ਦਾ ਇੰਜਣ 1% 1 ਹੋਣਾ ਚਾਹੀਦਾ, 100 ਚੋਂ 100। ਤਾਂ ਉਹਦੇ 'ਚ ਟਰੈਕਟਰ 'ਚ ਕਮੀ ਨਾ ਹੋਵੇ ਕੋਈ ਗੈਸ ਕੱਟ ਵਗੈਰਾ ਦੀ, ਜਾਂ ਪਾਣੀ ਨਾ ਟਰੈਕਟਰ ਖਾਂਦਾ ਹੋਵੇ ਜੇ ਟਰਬੋ ਲਾ ਰਹੇ ਹੋ ਤੁਸੀਂ, ਤਾਂ ਇਹ ਚੀਜ਼ਾਂ ਤੁਸੀਂ ਧਿਆਨ ਦਿਓ। ਰੇਡੀਏਟਰ ਮਾੜਾ ਨਾ ਹੋਵੇ ਟਰੈਕਟਰ ਦੇ ਤੂੜੀ ਵਾਲੇ ਸੀਜ਼ਨ ਦੇ ਵਿੱਚ। ਰੇਡੀਏਟਰ ਤੁਹਾਡੇ ਟਰੈਕਟਰ ਦਾ ਭੱਠਾ ਵਹਾ ਆਉਂਦਾ। ਹੁਣ ਆਪਾਂ ਆਹ ਟਰਬੋ ਲਾਈ ਸੀ, ਇਹਦੇ ਨਾਲ ਰੇਡੀਏਟਰ ਬਦਲਤਾ। ਬੇਸ਼ੱਕ ਸਾਡਾ ਰੇਡੀਏਟਰ ਬਹੁਤ ਵਧੀਆ ਸੀ ਤੇ ਪਰ ਆਪਾਂ ਨਵੇਂ ਮਾਡਲ ਦਾ ਲਾਇਆ ਇਹ। ਤਾਂ ਇਹ ਚੀਜ਼ਾਂ ਦਾ ਬੜਾ ਫਰਕ ਪੈਂਦਾ ਬਹੁਤ ਜ਼ਿਆਦਾ। ਜਿਹੜਾ ਕੂਲਿੰਗ ਸਿਸਟਮ ਆ, ਹੁਣ ਤੁਹਾਨੂੰ ਮੈਂ ਆਹ ਦਿਖਾ ਦਿਆਂ ਕਿ ਇਹਦੇ ਜਿਹੜਾ ਆਹ ਪੱਖਾ ਲੱਗਾ ਸੀ ਆਪਣੇ ਟਰਬੋ ਲਾਉਣ ਤੋਂ ਪਹਿਲਾਂ, ਇਹ 4 ਫਰਾਂ ਵਾਲਾ ਪੱਖਾ ਲੱਗਾ, ਤਕਰੀਬਨ ਸਾਰੇ ਭਰਾਵਾਂ ਨੂੰ ਹੌਲੈਂਡ ਵਾਲਿਆਂ ਨੂੰ ਪਤਾ। ਇਹ 6 ਵਾਲਾ ਲੱਗਿਆ ਹੋਇਆ ਪੱਖਾ ਇਹਦੇ। ਤਾਂ ਜੇ ਇਹ ਟਰੈਕਟਰ ਹੁਣ ਵੀ ਸੂਈ ਚੱਕੂਗਾ, ਕਈ ਟਰੈਕਟਰ ਇਹ ਜੇ ਹੌਲੈਂਡ ਦੀ ਗੱਲ ਕਰਾਂ ਤਾਂ ਮੈਂ ਟਰਬੋ ਜੇ ਪੁਰਾਣੇ ਦੇ ਲਾਉਣੇ ਤਾਂ 6 ਫਰਾਂ ਵਾਲਾ ਪੱਖਾ ਲਾਉਣਾ ਲਾ ਜ਼ਰੂਰੀ ਆ ਵੀਰੇ, ਲਾ ਜ਼ਰੂਰ, ਇਹ ਲਾਉਣਾ ਹੀ ਲਾਉਣਾ ਤੁਸੀਂ। ਤੇ ਜੇ ਫਿਰ ਵੀ ਟਰੈਕਟਰ ਗਰਮ ਹੋਊਗਾ, ਤਾਂ ਜਿਹੜੇ ਭਰਾਵਾਂ ਦਾ ਗਰਮ ਹੁੰਦੇ ਆ ਟਰੈਕਟਰ, ਤਾਂ ਉਹ ਕੰਟੈਕਟ ਜ਼ਰੂਰ ਕਰ ਲਿਆ ਕਰੋ। ਤਾਂ ਥੋੜ੍ਹੀਆਂ ਬਹੁਤੀਆਂ ਟਿਪਸ ਹੁੰਦੀਆਂ ਨੇ। ਹੁਣ ਮੇਰੇ ਵੀਰ ਦਾ ਇੱਕ ਦਾ ਟਰੈਕਟਰ ਗਰਮ ਮਹਿੰਦਰਾ ਹੁੰਦਾ ਸੀਗਾ, ਤਾਂ ਉਹਨੂੰ ਭਰਾ ਨੂੰ ਮੈਂ ਥੋੜ੍ਹੀ ਸਲਾਹ ਦਿੱਤੀ। ਸਲਾਹ ਦੇਣ 'ਚ ਆਪਣਾ ਕੋਈ ਪੈਸੇ ਨਹੀਂ ਲੱਗਦੇ, ਤਾਂ ਆਪਾਂ ਦੱਸ ਦਿੰਦੇ ਹੁੰਦੇ ਹਾਂ। ਮੇਰੇ ਕੋਲ ਤਕਰੀਬਨ ਮੈਨੂੰ ਲੱਗਦਾ 1000 ਫੋਨ ਇਹ ਤੋਂ ਪਹਿਲਾਂ ਇੱਕ ਸਾਲ ਦੇ ਵਿੱਚ ਚੈਨਲ ਬਣਾਏ ਤੋਂ ਬਾਅਦ ਆ ਗਿਆ ਹੋਊਗਾ। ਤਾਂ ਮੈਂ ਹਰ ਇੱਕ ਬੰਦੇ ਦਾ ਫੋਨ ਸੁਣਦਾ, ਕੋਈ ਆਪਾਂ ਰੱਬ ਨਹੀਂ ਹੈਗੇ। ਤੇ ਮੈਂ ਜੇ ਮੈਨੂੰ ਨਹੀਂ ਪਤਾ ਹੁੰਦਾ, ਮੈਂ ਅੱਗੇ ਤੋਂ ਪੁੱਛ ਲੈਂਦਾ, ਸਾਡੇ ਉਸਤਾਦ ਹੈਗੇ ਨੇ ਤਾਂ ਉਹਨਾਂ ਨੂੰ ਪੁੱਛ ਲੈਂਦਾ ਹੁੰਦਾ। ਤਾਂ ਇਹ ਚੀਜ਼ਾਂ 'ਤੇ ਧਿਆਨ ਦਿਆ ਕਰੋ, ਇਸ ਨਾਲ ਤੁਹਾਡਾ ਟਰੈਕਟਰ ਵੀ ਵਧੀਆ ਰਹਿੰਦਾ, ਫਿਊਲ ਦੀ ਕੰਜਪਸ਼ਨ ਵੀ ਘਟਣੀ ਆ। ਸਭ ਤੋਂ ਵੱਡੀ ਚੀਜ਼ ਤਾਂ ਜਿਹੜੀ ਇਹ ਮੈਨੂੰ ਸਾਰਿਆਂ ਤੋਂ ਬੁਰੀ ਲੱਗਦੀ ਆ, ਜਿਹੜੀ ਆਪਾਂ ਚੁੰਨੀ ਬੰਨ੍ਹਦੇ ਆ ਏਅਰ ਕਲੀਨਰ 'ਤੇ, ਉਹ ਵੈਕਿਊਮ ਹੋ ਕੇ ਜਦੋਂ ਚੁੰਨੀ ਬੰਦ ਹੋ ਗਈ, ਚੋਕ ਹੋ ਗਈ, ਵੈਕਿਊਮ ਹੋ ਕੇ ਇੱਥੋਂ ਅੰਦਰ ਇੰਜਣ 'ਚ ਸਿੱਧੀ ਚੱਲ ਜਾਂਦੀ ਆ, ਉਹਨੂੰ ਕਾਸੇ ਦੀ ਲੋੜ ਨਹੀਂ ਹੈਗੀ। ਉਹਨੇ ਵੈਕਿਊਮ ਹੋਣੀ ਹੋਣਾ, ਉਹਨੇ ਸੱਕ ਕਰਨਾ। ਜਿਹੜੀ ਆਪਣੀ ਇੱਥੋਂ ਇਹਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ, ਜਦੋਂ ਆਪਾਂ ਬੰਦ ਕਰ ਦਿੰਦੇ ਆ ਇਹਨੂੰ, ਟਰੈਕਟਰ ਆਪਣਾ ਬੰਦ ਹੋ ਜਾਂਦਾ ਗਾ, ਤਾਂ ਇਹਨੇ ਸੱਕ ਕਰਨਾ ਹੀ ਕਰਨਾ। ਜੇ ਇੱਥੋਂ ਥੋੜ੍ਹਾ ਜਿਹਾ ਵੀ ਆਪਾਂ ਖੋਲ੍ਹ ਦਈਏ, ਜੇ ਕਚਰਾ ਗਾ ਉਹਨੂੰ ਦੁੱਗਣੀ ਸਪੀਡ ਨਾਲ ਖਿੱਚਦਾ ਉਹ। ਤਾਂ ਜਿਹੜਾ ਆਪਣਾ ਸ਼ੀਸ਼ਾ ਹੁੰਦਾ, ਇਹਦੀ ਬਣਤਰ ਹੀ ਇਸ ਤਰ੍ਹਾਂ ਦੀ ਹੁੰਦੀ ਆ, ਇਹਦੀ ਤਾਂ ਬਣਤਰ ਹੀ ਇਸ ਤਰ੍ਹਾਂ ਦੀ ਹੁੰਦੀ ਆ। ਇੱਕ ਹੋ ਸਕੇ ਤਾਂ ਜਿਹੜੀ ਆਪਣੀ ਇਹਦੀ ਲੈਂਥ ਹੁੰਦੀ ਆ ਪਾਈਪ ਦੀ, ਟਰੈਕਟਰ ਦੀ, ਹੁਣ ਮੇਰੇ ਭਰਾ ਕਈ ਸ਼ੌਂਕੀ ਨੇ, ਅਸੀਂ ਵੀ ਲਾਈ ਸੀਗੀ, ਇੱਥੋਂ ਵੱਢ ਦਿੰਦੇ ਆਪਾਂ, ਇੱਥੋਂ ਨੂੰ ਛੋਟੀ ਕਰ ਦਿੰਦੇ ਆ ਲੈਂਥ, ਉਹ ਸਾਰਿਆਂ ਨਾਲੋਂ ਮਾੜੀ ਚੀਜ਼ ਆ ਉਹ ਵੀ। ਚਲੋ ਨੁਕਸਾਨ ਬੇਸ਼ੱਕ ਉਹ ਘੱਟ ਕਰਦੀ ਆ, ਪਰ ਜਿੰਨੀ ਇਹ ਲੰਮੀ ਹੋਊਗੀ, ਜੇ ਇਹਦੇ ਨਾਲੋਂ ਵੀ ਲੰਮੀ ਕਰ ਦੋਗੇ ਨਾ, ਉਹਦਾ ਵੀ ਆਪਾਂ ਨੂੰ ਫਾਇਦਾ ਮਿਲਣਾ ਗਾ। ਇਹ ਚਲੋ ਕੰਪਨੀ ਵੱਲੋਂ ਲਿਆ ਕੇ ਲਾਈ ਹੋਈ ਆਪਾਂ, ਤਾਂ ਉਹ ਚੀਜ਼ ਦਾ ਵੀ ਆਪਾਂ ਨੂੰ ਫਾਇਦਾ ਮਿਲਣਾ। ਓਨਾ ਨੁਕਸਾਨ ਰੇਡੀਏਟਰ ਚੋਕ ਹੋਏ ਦਾ ਨਹੀਂ ਹੈਗਾ ਟਰੈਕਟਰ ਨੂੰ, ਜਿੰਨਾ ਤੁਹਾਡਾ ਏਅਰ ਕਲੀਨਰ ਚੋਕ ਹੋਏ ਦਾ ਗਾ, ਦੁੱਗਣਾ ਤੁਹਾਡਾ ਪਾਵਰ ਖਾਂਦਾ। ਤੇ ਇਹ ਸੀਗੀਆਂ ਦੋ ਤਿੰਨ ਗੱਲਾਂ। ਤਾਂ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਜੇ ਕਿਸੇ ਭਰਾ ਦਾ ਸਵਾਲ ਹੋਵੇ ਤਾਂ ਜ਼ਰੂਰ ਕਮੈਂਟ ਕਰਿਆ ਕਰੋ, ਤੇ ਅੱਗੇ ਨਵੀਂ ਵੀਡੀਓ ਲੈ ਕੇ ਆਉਣੇ ਤੁਹਾਡੇ ਵਾਸਤੇ। ਸਾਰੇ ਭਰਾਵਾਂ ਦਾ ਧੰਨਵਾਦ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਇਹੋ ਜਿਹੀਆਂ ਚੰਗੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤਾਂ ਤੁਹਾਡੇ ਨਾਲ ਹੀ ਆ ਸਾਰਿਆਂ ਨਾਲ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।